ਤਿਉਹਾਰਾਂ ਦੇ ਦਿਨ ਹੁੰਦੇ ਨੇ ਤੇ ਬਾਜ਼ਾਰ ਵਿੱਚ ਮਠਿਆਈਆਂ ਮਹਿੰਗੀਆਂ ਤੋਂ ਮਹਿੰਗੀਆਂ ਮਿਲਦੀਆਂ ਨੇ। ਹਰੇਕ ਦਾ ਦਿਲ ਕਰਦਾ ਕਿ ਮੈਂ ਵੀ ਘਰ ਦੇ ਵਿੱਚ ਵਧੀਆ ਤੋਂ ਵਧੀਆ ਚੀਜ਼ ਲੈ ਕੇ ਜਾਵਾਂ, ਪਰ ਸਮਾਂ ਇੰਨਾ ਜ਼ਿਆਦਾ ਮਹਿੰਗਾਈ ਦਾ ਕਿ ਹਰੇਕ ਦੇ ਵੱਸ ਵਿੱਚ ਨਹੀਂ ਹੁੰਦਾ। ਅੱਜ ਆਪਾਂ ਬਾਜ਼ਾਰ ਵਾਲੀ 1000-1200 ਰੁਪਏ ਕਿਲੋ ਵਾਲੀ ਮਠਿਆਈ ਘਰ ਵਿੱਚ ਬਹੁਤ ਸਸਤੇ ਵਿੱਚ ਤਿਆਰ ਕਰਾਂਗੇ ਤੇ ਜਿਹਨੂੰ ਵੀ ਤੁਸੀਂ ਖਵਾਓਗੇ ਉਹਨੂੰ ਪਤਾ ਵੀ ਨਹੀਂ ਲੱਗਣਾ ਕਿ ਇਹ ਤੁਸੀਂ ਘਰ ਦੇ ਵਿੱਚ ਤਿਆਰ ਕੀਤੀ ਹੈ। ਬਹੁਤ ਹੀ ਮਜ਼ੇਦਾਰ ਤੇ ਘਰ ਵਿੱਚ ਸਸਤੇ ਵਿੱਚ ਤਿਆਰ ਹੋਣ ਵਾਲੀ ਮਠਿਆਈ। ਇਹਦੇ ਲਈ ਸਭ ਤੋਂ ਪਹਿਲਾਂ 2 ਕੱਪ ਲਵਾਂਗੇ ਮਿਲਕ ਪਾਊਡਰ ਦੇ। ਉਹ ਤੁਸੀਂ ਕਿਹੜੇ ਮਰਜ਼ੀ ਬ੍ਰਾਂਡ ਦਾ ਲੈ ਸਕਦੇ ਹੋ ਜਿਹੜਾ ਤੁਸੀਂ ਘਰ ਵਿੱਚ ਵਰਤਦੇ ਹੋ। 2 ਕੱਪ ਲਵਾਂਗੇ ਮਿਲਕ ਪਾਊਡਰ ਦੇ, 1 ਕੱਪ ਲਵਾਂਗੇ ਦੁੱਧ ਦਾ। ਦੁੱਧ ਆਪਣਾ ਠੰਡਾ ਹੈ, ਥੋੜ੍ਹਾ ਜਿਹਾ ਟਾਈਮ ਹੀ ਫਰਿੱਜ 'ਚ ਰੱਖਿਆ ਸੀ, ਮਤਲਬ ਇੰਨਾ ਕੁ ਠੰਡਾ ਹੋਵੇ, ਨਾ ਜ਼ਿਆਦਾ ਠੰਡਾ ਹੋਵੇ ਤੇ ਇਹ ਕੋਸਾ ਵਗੈਰਾ ਤਾਂ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਦੁੱਧ ਹੈ ਜਿਹੜਾ ਆਪਾਂ ਇਹਦੇ ਵਿੱਚ ਮਿਕਸ ਕਰਦੇ ਜਾਵਾਂਗੇ। ਵਿਸਕਰ ਨਾਲ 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 ਤੁਸੀਂ ਮਿਕਸ ਕਰਦੇ ਜਾਇਓ, ਇੱਕੋ ਸਾਰ ਸਾਰਾ ਦੁੱਧ ਨਾ ਪਾਇਓ, ਨਹੀਂ ਤਾਂ ਇਹਦੀਆਂ ਗੱਠਾਂ ਵਗੈਰਾ ਬਣ ਜਾਣਗੀਆਂ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਮਿਕਸ ਕਰਨਾ। ਉਸ ਤੋਂ ਬਾਅਦ ਜਿਹੜਾ ਬਚਿਆ ਹੋਇਆ ਦੁੱਧ ਸੀ ਉਹ ਵੀ ਆਪਾਂ ਇਹਦੇ ਵਿੱਚ ਸਾਰਾ ਹੀ ਪਾ ਦਾਂਗੇ। 1 ਕੱਪ ਇਹਦੇ ਵਿੱਚ ਦੁੱਧ ਦਾ ਪਿਆ ਤੇ 2 ਕੱਪ ਲਏ ਆ ਮਿਲਕ ਪਾਊਡਰ ਦੀ। ਜੇ ਤੁਹਾਡਾ ਨਾਪ ਬਿਲਕੁਲ ਸਹੀ ਹੈ ਤਾਂ ਮਠਿਆਈ ਵੀ ਤੁਹਾਡੇ ਤੋਂ ਬਿਲਕੁਲ ਸਹੀ ਬਣੂਗੀ, ਕਿਉਂਕਿ ਅਕਸਰ ਹੀ ਜਦੋਂ ਆਪਾਂ ਮਠਿਆਈਆਂ ਤਿਆਰ ਕਰਦੇ ਹਾਂ ਆਪਣੇ ਮਨ ਵਿੱਚ ਡਰ ਹੁੰਦਾ ਕਿ ਇਹ ਸਹੀ ਬਣੂਗੀ, ਕਿਤੇ ਸਮਾਨ ਖਰਾਬ ਨਾ ਹੋ ਜਾਵੇ, ਪਰ ਇਹੋ ਜਿਹਾ ਬਿਲਕੁਲ ਨਹੀਂ ਹੋਊਗਾ। ਬਹੁਤ ਹੀ ਮਜ਼ੇਦਾਰ ਜਿਹੇ ਪੇੜੇ ਬਣ ਕੇ ਤਿਆਰ ਹੋਣਗੇ। ਫਿਰ ਪੌਣੀ ਕੌਲੀ ਲਵਾਂਗੇ ਕਾਜੂਆਂ ਦੀ, ਚਾਹੇ ਜਿਹੜੇ ਕੱਪ ਨਾਲ ਤੁਸੀਂ ਮਿਲਕ ਪਾਊਡਰ ਨੂੰ ਮਿਣਿਆ ਸੀ ਉਹੀ ਕੱਪ ਭਰ ਕੇ ਕਾਜੂਆਂ ਦਾ ਲੈ ਲਿਓ। ਆਪਾਂ ਇੱਥੇ ਸਾਬਤ ਕਾਜੂ ਲਏ ਆ, ਤੁਸੀਂ ਚਾਹੋ ਤਾਂ ਟੁੱਟਵੇਂ ਵੀ ਲੈ ਸਕਦੇ ਹੋ, ਪਰ ਉਹ ਕਾਜੂ ਵਿੱਚੋਂ ਵਿੱਚੋਂ ਖਰਾਬ ਹੁੰਦੇ ਆ, ਤੁਸੀਂ ਦੇਖ ਕੇ ਪਾਉਣਾ। ਜਿਹੜਾ ਖਰਾਬ ਕਾਜੂ ਹੋਇਆ ਉਹਨੂੰ ਬਾਹਰ ਕੱਢ ਦਿਓ, ਨਹੀਂ ਤਾਂ ਮਠਿਆਈ ਦਾ ਟੇਸਟ ਖਰਾਬ ਕਰ ਦੂਗਾ। ਫਿਰ ਇਹਨੂੰ ਹੌਲੀ ਹੌਲੀ ਪਲਸ ਤੇ ਲਗਾ ਕੇ ਅੱਧੇ ਮਿੰਟ ਤੱਕ ਰੁਕ ਰੁਕ ਕੇ ਗ੍ਰਾਈਂਡ ਕਰਨਾ, ਕਿਉਂਕਿ ਜੇ ਤੁਸੀਂ ਇੱਕੋ ਵਾਰ ਲਗਾਤਾਰ ਗ੍ਰਾਈਂਡ ਕਰਤੇ ਤਾਂ ਇਹਨਾਂ ਨੇ ਤੇਲ ਛੱਡ ਦੇਣਾ। ਹੌਲੀ ਹੌਲੀ ਗ੍ਰਾਈਂਡ ਕਰੋਗੇ ਵਧੀਆ ਪੀਸੇ ਜਾਣਗੇ ਤੇ ਨਾਲੇ ਇਹਨਾਂ ਨੇ ਤੇਲ ਵੀ ਨਹੀਂ ਛੱਡਿਆ। ਸਿਰਫ 1 ਚਮਚੀ ਪਾਵਾਂਗੇ ਦੇਸੀ ਘਿਓ ਦਾ। ਵਧੀਆ ਜੇ ਇਹ ਮਠਿਆਈ ਤੁਸੀਂ ਕਿਸੇ ਵੀ ਨੋਨ ਸਟਿਕ ਕੜਾਹੀ ਵਿੱਚ ਬਣਾਓ, ਜੇ ਸਿੰਪਲ ਵਿੱਚ ਬਣਾਓਗੇ ਮਿਹਨਤ ਜ਼ਿਆਦਾ ਕਰਨੀ ਪਊਗੀ, ਹੋਰ ਕੋਈ ਗੱਲ ਨਹੀਂ, ਪਰ ਜਿਹੜੀ ਕੜਾਹੀ ਲਓਗੇ ਤੁਸੀਂ ਸਿੰਪਲ ਉਹ ਨੀਚੋਂ ਭਾਰੀ ਹੋਵੇ ਤਾਂ ਕਿ ਇਹ ਚੀਜ਼ਾਂ ਉਹਦੇ ਨੀਚੇ ਨਾ ਲੱਗਣ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਜਦੋਂ ਹੀ ਘਿਓ ਮੈਲਟ ਹੋ ਗਿਆ ਨਾਲ ਦੀ ਨਾਲ ਹੀ ਇਹਦੇ ਵਿੱਚ ਮਿਲਕ ਪਾਊਡਰ ਵਾਲਾ ਬੈਟਰ ਪਾ ਦਿਓ, ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ। ਨਾਲ ਨਾਲ ਜਦੋਂ ਹੀ ਮਿਕਸ ਕਰਦੇ ਜਾਓਗੇ ਤਾਂ ਇਹਨੇ ਸਖਤ ਹੁੰਦੇ ਜਾਣਾ। ਜਦੋਂ ਇੰਨਾ ਕੁ ਸਖਤ ਹੋ ਗਿਆ, ਇਹਨੂੰ ਹੋਣ ਤੇ 5 ਤੋਂ 7 ਮਿੰਟ ਲੱਗੇ ਹੈ, ਤਾਂ ਫਿਰ ਅੱਧਾ ਕੱਪ ਪਾਵਾਂਗੇ ਆਪਾਂ ਖੰਡ ਦਾ। ਉਸੇ ਕੱਪ ਨਾਲ ਮਿਣਿਓ ਜਿਹਦੇ ਨਾਲ ਤੁਸੀਂ ਮਿਲਕ ਪਾਊਡਰ ਪਾਇਆ ਸੀ। ਇੱਕੋ ਹੀ ਹਿਸਾਬ ਰੱਖਿਓ, ਸਾਰੀਆਂ ਚੀਜ਼ਾਂ ਬਿਲਕੁਲ ਪਰਫੈਕਟ ਹੋਣਗੀਆਂ, ਪਰਫੈਕਟ ਹੀ ਮਿੱਠਾ ਆਊਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਜਦੋਂ ਹੀ ਇੰਨਾ ਕੁ ਸਖਤ ਹੋ ਗਿਆ, ਨਾਲ ਦੀ ਨਾਲ ਹੀ ਇਹਦੇ ਵਿੱਚ ਤੁਸੀਂ ਕਾਜੂਆਂ ਵਾਲਾ ਪਾਊਡਰ ਪਾ ਦੇਣਾ ਹੈਗਾ। ਇਹ ਪਾਉਣ ਦੇ ਨਾਲ ਇਹ ਬਹੁਤ ਛੇਤੀ ਬਣ ਕੇ ਤਿਆਰ ਹੋਊਗੀ, ਕਿਉਂਕਿ ਇਹਦੇ ਨਾਲ ਥੋੜ੍ਹਾ ਜਿਹਾ ਸਖਤ ਹੋ ਜਾਣਾ।
ਕਾਜੂ ਕਤਲੀ ਤਾਂ ਤੁਸੀਂ ਖਾਂਦੇ ਹੀ ਰਹਿੰਦੇ ਹੋ, ਕੱਲੀ ਕਾਜੂਆਂ ਤੋਂ ਤਿਆਰ ਹੁੰਦੀ ਹੈ, ਪਰ ਅੱਜ ਆਪਾਂ ਕਾਜੂਆਂ ਦੇ ਨਾਲ ਮਿਲਕ ਪਾਊਡਰ ਪਾ ਕੇ ਬਹੁਤ ਹੀ ਮਜ਼ੇਦਾਰ ਜਿਹੀ ਮਠਿਆਈ ਤਿਆਰ ਕਰਾਂਗੇ, ਜਿਹਦੇ ਵਿੱਚ ਖੋਏ ਦਾ ਟੇਸਟ ਵੀ ਆਊਗਾ ਤੇ ਕਾਜੂ ਕਤਲੀ ਦਾ ਵੀ ਟੇਸਟ ਆਊਗਾ। ਇੰਨੀ ਮਹਿੰਗੀ ਮਠਿਆਈ ਬਾਜ਼ਾਰ ਵਿੱਚੋਂ ਲਿਆਉਣ ਨਾਲੋਂ ਜ਼ਿਆਦਾ ਵਧੀਆ ਤੁਸੀਂ ਘਰ ਵਿੱਚ ਬਣਾ ਕੇ ਖਾਓ। 200 ਰੁਪਏ ਦੇ ਵਿੱਚ ਲਗਭਗ 1 ਕਿਲੋ ਮਠਿਆਈ ਇਹ ਬਣ ਕੇ ਤਿਆਰ ਹੋ ਜੂਗੀ। ਬਹੁਤ ਜ਼ਿਆਦਾ tasty ਬਣਦੀ ਹੈ, ਬਾਰ-ਬਾਰ ਬਣਾਇਆ ਕਰੋਗੇ। ਲਗਾਤਾਰ ਇਹਨੂੰ ਇੱਥੇ ਮਿਕਸ ਕਰਦੇ ਨੂੰ ਆਪਾਂ ਨੂੰ 12 ਤੋਂ 15 ਮਿੰਟ ਹੋ ਗਏ। ਗੈਸ ਦੀ ਫਲੇਮ ਬਿਲਕੁਲ ਸਲੋ ਹੈ। ਜਦੋਂ ਇਸ ਤਰੀਕੇ ਨਾਲ ਇਹਨੇ ਕੜਾਈ ਨੂੰ ਬਿਲਕੁਲ ਛੱਡਤਾ, ਹੌਲੀ-ਹੌਲੀ ਇਕੱਠਾ ਹੋਣਾ ਸ਼ੁਰੂ ਹੋ ਗਿਆ, ਫਿਰ ਕੋਈ ਵੀ ਪਲੇਟ ਲੈ ਲਿਓ, ਉਹਦੇ ਉੱਪਰ ਥੋੜ੍ਹਾ ਜਿਹਾ ਇਹਨੂੰ ਰੱਖ ਕੇ ਇੱਕ ਸਾਈਡ ਤੇ ਰੱਖ ਦਿਓ ਤਾਂ ਕਿ ਠੰਡੀ ਹੋ ਜੇ, ਤੁਹਾਨੂੰ ਪਤਾ ਲੱਗ ਜੇ ਕਿ ਇਹ ਪੇੜੇ ਬਣਾਉਣ ਦੇ ਕਾਬਿਲ ਹੋ ਗਈ। ਜਿਹੜੀ ਮਰਜ਼ੀ ਸ਼ੇਪ ਦਿਓ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਇੱਕ ਵਾਰੀ ਆਪਾਂ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਲਿਆ। ਜਦੋਂ ਹੀ ਇਹੋ ਜਿਹਾ ਡੋ ਤਿਆਰ ਹੋ ਗਿਆ, ਇੱਕ ਥਾਂ ਤੇ ਇਕੱਠਾ ਹੋ ਗਿਆ, ਉਸ ਤੋਂ ਬਾਅਦ ਇਹਨੂੰ ਕਿਸੇ ਵੀ ਥਾਲ ਵਿੱਚ ਕੱਢਣਾ। ਕੱਢਣ ਤੋਂ ਪਹਿਲਾਂ ਹਲਕਾ ਜਿਹਾ ਥਾਲ ਤੇ ਤੁਸੀਂ ਘਿਓ ਲਗਾ ਲਿਓ ਤਾਂ ਕਿ ਇਹ ਨਾਲ ਨਾ ਚਿਪਕੇ। ਕੜਾਈ ਵਿੱਚੋਂ ਨਾਲ ਦੀ ਨਾਲ ਹੀ ਕੱਢ ਦਿਓ, ਕਿਉਂਕਿ ਕੜਾਈ ਬਹੁਤ ਗਰਮ ਹੈ, ਇਹਦਾ ਕਲਰ ਵਗੈਰਾ ਬਿਲਕੁਲ ਚੇਂਜ ਨਹੀਂ ਹੋਣਾ ਚਾਹੀਦਾ। ਇਸੇ ਲਈ ਆਪਾਂ ਬਿਲਕੁਲ ਸਲੋ ਫਲੇਮ ਤੇ ਪਕਾਇਆ, ਕਿਉਂਕਿ ਜੇ ਮਠਿਆਈ ਦਾ ਕਲਰ ਹੀ ਚੇਂਜ ਹੋ ਗਿਆ ਤਾਂ ਇਹਦਾ ਟੇਸਟ ਵੀ ਖਰਾਬ ਹੋ ਜਾਊਗਾ। ਥਾਲ ਦੇ ਉੱਪਰ ਫੈਲਾ ਕੇ ਆਪਾਂ ਪੱਖੇ ਦੇ ਥੱਲੇ ਇਹਨੂੰ 10 ਕੁ ਮਿੰਟਾਂ ਲਈ ਰੱਖ ਦਾਂਗੇ, ਕਿਉਂਕਿ ਗਰਮੀ ਦਾ ਮੌਸਮ ਹੈ, ਇੰਨੀ ਛੇਤੀ ਇਹ ਠੰਡੀ ਨਹੀਂ ਹੁੰਦੀ। ਜਿਹੜੀ ਆਪਾਂ ਪਲੇਟ ਉੱਪਰ ਥੋੜ੍ਹਾ ਜਿਹਾ ਹਿੱਸਾ ਇਹਦਾ ਕੱਢਿਆ ਸੀ, ਤੇ ਦੇਖੋ ਇਹਦੇ ਵਧੀਆ ਜਿਹੇ ਪੇੜੇ ਬਣ ਕੇ ਤਿਆਰ ਹੋ ਗਏ, ਨਾ ਹੀ ਹੱਥਾਂ ਨਾਲ ਚਿਪਕ ਰਹੇ ਹੈ। ਇਹਨੂੰ ਇੰਨਾ ਕੁ ਠੰਡਾ ਕਰ ਲੈਣਾ ਕਿ ਤੁਸੀਂ ਆਰਾਮ ਨਾਲ ਇਹਨੂੰ ਟੱਚ ਕਰ ਸਕੋ। ਉਸ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਇਹਨੂੰ ਇਕੱਠਾ ਕਰਤਾ। ਸਮਝੋ ਜਦੋਂ ਥਾਲ ਦੇ ਨਾਲ ਨਹੀਂ ਲੱਗ ਰਹੀ ਤਾਂ ਤੁਸੀਂ ਬਿਲਕੁਲ ਪਰਫੈਕਟ ਤਿਆਰ ਕੀਤੀ ਹੈ। ਫਿਰ ਲੈ ਲਿਆ ਆਪਾਂ ਬਟਰ ਪੇਪਰ, ਉਹਦੇ ਉੱਪਰ ਥੋੜ੍ਹਾ ਜਿਹਾ ਆਪਾਂ ਘਿਓ ਲਗਾ ਲਿਆ। ਜਿਹੜੀ ਕੌਲੀ 'ਚੋਂ ਇੱਕ ਚਮਚਾ ਆਪਾਂ ਘਿਓ ਪਾ ਕੇ ਰੱਖਿਆ ਸੀ, ਉਹਦੇ ਨਾਲ ਲੱਗਿਆ ਹੋਇਆ ਘਿਓ ਹੀ ਵਰਤਾਂਗੇ ਆਪਾਂ, ਜ਼ਿਆਦਾ ਘਿਓ ਇਹਦੇ ਵਿੱਚ ਨਹੀਂ ਯੂਜ਼ ਕਰਨਾ। ਚੰਗੀ ਤਰ੍ਹਾਂ ਬਟਰ ਪੇਪਰ ਦੇ ਵਿੱਚ ਇਹਨੂੰ ਰੱਖ ਕੇ, ਚਾਹੇ ਤਾਂ ਤੁਸੀਂ ਅੱਧਾ ਘੰਟਾ ਫਰਿੱਜ ਵਿੱਚ ਪਹਿਲਾਂ ਹੀ ਰੱਖ ਦਿਓ ਤਾਂ ਕਿ ਕੋਈ ਮਰਜ਼ੀ ਇਹਨੂੰ ਤੁਸੀਂ ਸ਼ੇਪ ਦੇ ਸਕੋ, ਉਹਦੇ ਅਨੁਸਾਰ ਹੀ ਤੁਸੀਂ ਬਟਰ ਪੇਪਰ ਵਿੱਚ ਰੱਖਣਾ। ਪਰ ਆਪਾਂ ਨਾਲ ਦੀ ਨਾਲ ਹੀ ਇਹਨੂੰ ਤਿਆਰ ਕਰਕੇ ਇਹਦੇ ਛੋਟੇ ਛੋਟੇ ਜਿਹੇ ਪੇੜੇ ਆ ਜਿਹੜੇ ਬਣਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਆਪਾਂ ਇਹਨੂੰ ਡਿਜ਼ਾਈਨਿੰਗ ਦੇਣੀ ਸੀ ਤੇ ਸਖਤ ਨਹੀਂ ਕਰ ਸਕਦੇ ਸੀ। ਇਸੇ ਲਈ ਇਹਦੇ ਛੋਟੇ ਛੋਟੇ ਜਿਹੇ ਪੇੜੇ ਬਣਾ ਕੇ ਉਂਗਲ ਨਾਲ ਇੱਕ ਸਾਈਡ ਤੋਂ ਦਬਾਅ ਪਾ ਕੇ ਇਸ ਤਰੀਕੇ ਨਾਲ ਆਪਾਂ ਪੇੜੇ ਤਿਆਰ ਕਰ ਲਏ। ਹੁਣ ਆਪਾਂ ਇਹਨੂੰ 10 ਮਿੰਟਾਂ ਦੇ ਲਈ ਫਰਿੱਜ ਵਿੱਚ ਰੱਖਾਂਗੇ। 10 ਤੋਂ 15 ਮਿੰਟਾਂ ਵਿੱਚ ਹੀ ਇਹ ਚੰਗੀ ਤਰ੍ਹਾਂ ਸੈੱਟ ਹੋ ਜੂਗੀ। ਬਿਲਕੁਲ ਬਾਜ਼ਾਰ ਵਰਗੀ ਤਿਆਰ ਕਰਾਂਗੇ, ਕਿਉਂਕਿ ਬੱਚੇ ਆ ਜਿਹੜੇ ਥੋੜ੍ਹੀਆਂ ਜਿਹੀਆਂ ਬਾਜ਼ਾਰ ਵਾਲੀਆਂ ਚੀਜ਼ਾਂ ਨੂੰ ਜ਼ਿਆਦਾ ਭੱਜਦੇ ਆ, ਤੇ ਦੇਖਣ ਵਿੱਚ ਵੀ ਮਠਿਆਈ ਵਧੀਆ ਲੱਗੇ ਤਾਂ ਆਪਾਂ ਇਹਦੇ ਉੱਪਰ ਵਰਕ ਲਗਾ ਦਾਂਗੇ। ਪਰ ਤੁਹਾਡੇ ਲਈ ਵਰਕ ਲਗਾਉਣਾ ਕੋਈ ਜ਼ਰੂਰੀ ਨਹੀਂ, ਤੁਸੀਂ ਚਾਹੋ ਤੇ ਇਹਦੇ ਉੱਪਰ ਕਿਸ਼ਮਿਸ਼ ਰੱਖ ਸਕਦੇ ਹੋ ਜਾਂ ਕੋਈ ਬਦਾਮ ਰੱਖ ਸਕਦੇ ਹੋ, ਉਹ ਤੁਹਾਡਾ ਦਿਲ ਕਰੇ, ਜਿਹੜੇ ਹਿਸਾਬ ਦਾ ਤੁਹਾਡੇ ਕੋਲੇ ਸਮਾਨ ਹੈ ਉਹੀ ਵਰਤ ਲਿਓ।
8-10 ਲਏ ਕੇਸਰ ਦੇ ਧਾਗੇ, ਦੋ ਕੁ ਬੂੰਦਾਂ ਪਾਣੀ ਦੀਆਂ ਪਾ ਕੇ ਥੋੜਾ ਜਿਹਾ ਚਿਰ ਰੱਖਿਆ ਸੀ ਤੇ ਇਹਨੇ ਆਪਣਾ ਹਲਕਾ ਜਿਹਾ ਕਲਰ ਛੱਡਤਾ। ਉਸ ਤੋਂ ਬਾਅਦ ਥੋੜਾ ਥੋੜਾ ਕਲਰ ਆਪਾਂ ਸਾਰੇ ਪੇੜਿਆਂ ਦੇ ਉੱਪਰ ਲਗਾ ਦਾਂਗੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। 20 ਕੁ ਮਿੰਟਾਂ ਦੇ ਵਿੱਚ ਵਿੱਚ ਇਹ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ। ਰੱਖੜੀ ਦੇ ਤਿਉਹਾਰ ਤੇ ਤੁਸੀਂ ਮਿੰਟਾਂ ਵਿੱਚ ਇਹ ਮਠਿਆਈ ਤਿਆਰ ਕਰਕੇ ਸਭ ਦਾ ਮੂੰਹ ਮਿੱਠਾ ਕਰਾ ਸਕਦੇ ਹੋ ਤੇ ਬਹੁਤ ਹੀ ਮਜ਼ੇਦਾਰ ਖੋਆ ਕਾਜੂ ਦੇ ਪੇੜੇ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਬਰਫੀ ਵਾਲੀ ਸ਼ੇਪ ਵੀ ਦੇ ਸਕਦੇ ਹੋ, ਸਿੰਪਲ ਪੇੜੇ ਵੀ ਬਣਾ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਹੁਣ ਕਾਜੂ ਖੋਏ ਦੇ ਮਜ਼ੇਦਾਰ ਜੇ ਪੇੜੇ ਜਲਦੀ ਜਲਦੀ ਬਣਾਓ ਤੇ ਵਧੀਆ ਜਿਹਾ ਤਿਉਹਾਰ ਮਨਾਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।